ਇਹ ਦੁਨੀਆ ਇਹ ਦੁਨੀਆ ਜਿਹੜੀ ਹੈ ਮੰਨਦੀ ਜੋਰਾਂ ਨੂੰ, ਲੱਖ ਲਾਹਨਤ ਹੈ ਕਮਜ਼ੋਰਾਂ ਨੂੰ। ਕਮਜ਼ੋਰ ਨਹੀਂ ਹੋਣਾ। ਪਿੰਡ ਚ ਕ੍ਰੈਸ਼ਰ ਲੱਗ ਰਿਹਾ, ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਦਬਕੇ ਮਾਰੇ ਜਾ ਰਹੇ ਨੇ, ਪਰ ਆਪਾਂ ਦਿਨ ਰਾਤ ਉਸ ਮੋਰਚੇ ਨੂੰ ਸੰਭਾਲੇ ਬੈਠੇ ਹਾਂ। ਪਰ ਅਫਸੋਸ ਇਸ ਚੀਜ਼ ਦਾ, ਇਕੱਤੀ ਮਈ ਦੂਰ ਨਹੀਂ, ਆਉਣ ਵਾਲੀ ਆ, ਅਖਬਾਰਾਂ 'ਚ ਆ ਗਈ ਹੈ, ਤੇ ਉਸ ਤੋਂ ਪਹਿਲਾਂ ਪਹਿਲਾਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਹੋਏ ਨੇ। ਉਹ ਚਾਰ ਪੰਜ ਪਾਰਟੀਆਂ ਦੇ ਬੱਚੇ ਮੈਂਬਰ ਕਹਿੰਦੇ ਕਹਾਂਦੇ ਆਪਣੇ ਆਪ ਨੂੰ, ਅੱਜ ਦਿਨ ਤੱਕ ਚੰਗੜਾ ਤੋਂ ਲੈ ਕੇ ਮੈਂ ਹੱਦ ਨਵਾਂ ਘਰ ਪੱਤੀ ਦੀ ਗੱਲ ਕਰ ਲਵਾਂ, ਉੱਥੇ ਤੱਕ ਕੋਈ ਪੰਛੀ ਨਹੀਂ ਪਹੁੰਚਿਆ। ਦੇਖੋ, ਜਿੰਨੀ ਜਿੰਨੀ ਜ਼ਮੀਨ ਹੈ, ਮੇਰੇ ਕਹਿਣ ਦਾ ਭਾਵ ਹੈ, ਉਹ ਵੇਚਿਓ ਨਾ, ਕਿਉਂਕਿ ਤੁਹਾਡੀ ਜ਼ਮੀਨ ਨੂੰ ਖਰੀਦ ਕੇ ਇਹਨਾਂ ਨੇ ਟੋਏ ਪਾ ਦੇਣੇ, ਵਿੱਚੋਂ ਮਾਲ ਕੱਢ ਕੇ ਲੈ ਜਾਣਾ ਤੇ ਤੁਹਾਨੂੰ ਰਹਿੰਦਾ ਖੁੰਦਾ ਤੁਹਾਨੂੰ ਤਬਾਹ ਕਰ ਜਾਣਾ। ਅੱਜ ਦੀ ਸਭਾ ਦੇ ਪ੍ਰਧਾਨ Dharminder Singh ji ਅਤੇ ਵੱਖ-ਵੱਖ ਪਿੰਡਾਂ ਤੋਂ ਆਏ ਮੇਰੀ ਮਹਾਨ ਸ਼ਖਸੀਅਤਾਂ, ਸਰਪੰਚ, ਮੈਂਬਰ ਪੰਚਾਇਤ, ਇੱਥੋਂ ਤੱਕ ਕਿ ਦੂਰ ਦਰਾਜੋਂ ਵੀ ਮੇਰੇ ਮਾਨਯੋਗ ਆ ਕੇ ਸੜਕ ਤੇ ਖੜੇ ਹੋਏ ਨੇ ਸਰਦਾਰ ਤਰਲੋਕ ਸਿੰਘ ਕਾਲੂ ਚੰਦ, ਉਹਨਾਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਕਿ ਇੱਥੋਂ ਵੀਹ ਕਿਲੋਮੀਟਰ ਤੋਂ ਪੈਂਡਾ ਕੱਢ ਕੇ ਮੋਟਰਸਾਈਕਲ ਤੇ ਆ ਗਏ ਨੇ। ਜੀ ਆਇਆਂ। ਅੱਜ ਜੋ ਪ੍ਰੋਗਰਾਮ ਆਰੰਭਿਆ ਹੈ ਸ਼ਹੀਦਾਂ ਦੇ ਨਾਂ ਤੇ, ਗੱਲ ਇਹ ਹੈ ਜੇ ਸ਼ਹੀਦ ਨਾ ਹੁੰਦੇ ਤਾਂ ਸ਼ਾਇਦ ਇਸ ਧਰਤੀ ਤੇ ਅਸੀਂ ਨਾ ਹੁੰਦੇ। ਇਹਨਾਂ ਸ਼ਹੀਦਾਂ ਦੇ ਸਦਕੇ ਅੱਜ ਅਸੀਂ ਆਜ਼ਾਦ ਹੋ ਕੇ ਇਹ ਗੱਲ ਕਰ ਰਹੇ ਹਾਂ। ਜਿਹੜੇ ਗੁਲਾਮੀ ਜਿਹਨਾਂ ਲੋਕਾਂ ਨੇ ਦੇਖੀ ਹੈ, ਸ਼ਾਇਦ ਇਹ ਸਾਡੇ ਇਲਾਕੇ 'ਚ ਕਿਤੇ ਟਾਮੇ ਟਾਮੇ ਲੋਕ ਹੋਣਗੇ, ਜੇ ਉਹਨਾਂ ਨੂੰ ਜਾ ਕੇ ਪੁੱਛਿਆ ਜਾਵੇ ਤੇ ਕਹਿੰਦੇ ਪਤਾ ਕੀ ਸੀ ਕਿ ਸਾਨੂੰ ਬੈਠਣ ਨੂੰ ਤਾਂ ਮੰਜਾ ਤਾਂ ਬੜੀ ਦੂਰ ਹੈ, ਪਿੰਡਾ ਵੀ ਨਹੀਂ ਦਿੱਤਾ ਜਾਂਦਾ, ਗੁਲਾਮ ਸੀ। ਬਲਿਹਾਰੀ ਜਾਵਾਂ ਇਹਨਾਂ ਸ਼ਖਸਾਂ ਦੇ, ਇਹਨਾਂ ਸ਼ਹੀਦਾਂ ਦੇ, ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ, ਜਿਨ੍ਹਾਂ ਨੇ ਆਪਣੀ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ, ਸਾਥੀ ਕਹਿ ਰਹੇ ਸੀ ਤੇਈ ਸਾਲ ਦੀ ਉਮਰ, ਮੇਰੇ ਅਨੇਕੇ ਮੇਰੇ ਬੱਚੇ, ਮੇਰੇ ਭਰਾ, ਮੇਰੇ ਹੋਰ ਭੈਣਾਂ, ਸਾਹਮਣੇ ਫੋਟੋ ਲੱਗੀ ਹੈ, ਤੇਈ ਸਾਲ ਦੀ ਉਮਰ ਦੇਖ ਲਓ ਕੀ ਹੁੰਦੀ ਹੈ। ਆ ਦਾੜ੍ਹੀ ਮੁੱਛ ਪੂਰੀ ਫੁੱਟੀ ਨਹੀਂ ਹੁੰਦੀ।
ਉਸ ਦੁਨੀਆ ਦਾ ਕੁਝ ਵੀ ਦਿਖਿਆ ਸੁਣਿਆ ਨਹੀਂ ਸੁਣਿਆ, ਜਿਸ ਨੇ ਆਪਣੀ ਹਿੰਦੁਸਤਾਨ ਦੀ ਧਰਤੀ 'ਤੇ ਆਪਣੇ ਆਪਣੇ ਮੁਲਕ ਨੂੰ ਆਜ਼ਾਦ ਕਰਾ ਕੇ ਆਪਣਾ ਨਾਮ ਨਾ ਖੱਟਿਆ। ਮੇਰੀ ਮੁਰਾਦ ਨੌਜਵਾਨ ਵੀਰਾਂ ਤੇ ਭਰਾਵਾਂ ਤੇ ਨਗਰ ਵਾਸੀਆਂ ਦੇ ਹੋਰ ਸਮਾਜ ਸੇਵਾ ਸੰਸਥਾ ਨਾਲ ਬੱਝੇ ਹੋਏ ਲੋਕਾਂ ਨੂੰ ਇੱਕ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਮਾਜ ਸੁਧਾਰ ਬਣੋ, ਕਿਉਂਕਿ ਅਸੀਂ ਘਰ ਬਣਾਇਆ ਹੁੰਦਾ ਹੈ ਤੇ ਘਰ ਦੀ ਸਾਂਭ ਸੰਭਾਲ ਅਸੀਂ ਖੁਦ ਕਰਦੇ ਹਾਂ, ਉਹਦਾ ਝਾੜੂ ਪੋਚਾ ਜਾਂ ਉਹਦਾ ਰੱਖ ਰਖਾਵ ਕਰਦੇ ਹਾਂ। ਜੇ ਸਾਨੂੰ ਇਹਨਾਂ ਸ਼ਹੀਦਾਂ ਨੇ ਸਾਨੂੰ ਘਰ ਬਣਾ ਕੇ ਦਿੱਤਾ ਤੇ ਲੇਕਿਨ ਸਾਨੂੰ ਇਸ ਘਰ ਨੂੰ ਸਾਂਭਣ ਦਾ ਪੂਰਾ ਹੱਕ ਹੈ, ਨਾ ਕਿ ਗਵਾਉਣ ਦਾ। ਕਹਿੰਦੇ ਜਿਹੜੀ ਵਸਤੂ ਸਾਡੇ ਮਾਤਾ ਪਿਤਾ ਜਾਂ ਭੈਣਾਂ ਭਰਾਵਾਂ ਨੇ ਜਾਂ ਸਾਡੇ ਪਤਵੰਤੇ ਸੱਜਣ ਨੇ, ਸਾਡੇ ਸਿਆਣੇ ਸਿਆਣੇ ਬਜ਼ੁਰਗਾਂ ਨੇ ਸਾਨੂੰ ਤਿਆਰ ਕਰਕੇ ਦਿੱਤੀ ਹੈ, ਉਹਦਾ ਨੁਕਸਾਨ ਕਰਨਾ ਸਾਨੂੰ ਕੋਈ ਹੱਕ ਨਹੀਂ, ਬਲਕਿ ਉਹਨੂੰ ਦਿਨ ਦੁੱਗਣੀ ਰਾਤ ਚੁਗਣੀ ਉਹਨਾਂ ਤੇ ਵਾਧਾ ਕਰਕੇ ਆਪਣੇ ਦੇਸ਼ ਦਾ, ਆਪਣੇ ਮੁਲਕ ਦਾ, ਆਪਣੇ ਪਿੰਡ ਦਾ, ਆਪਣੇ ਗਲੀ ਦਾ, ਆਪਣੇ ਮੁਹੱਲੇ ਦਾ ਨਾਂ ਰੋਸ਼ਨ ਕਰਨਾ ਚਾਹੀਦਾ। ਕਹਿੰਦੇ ਹੁੰਦੇ ਨੇ ਇਹ ਦੁਨੀਆ ਇਹ ਦੁਨੀਆ ਜਿਹੜੀ ਹੈ ਮੰਨਦੀ ਜੋਰਾਂ ਨੂੰ, ਲੱਖ ਲਾਹਨਤ ਹੈ ਕਮਜ਼ੋਰਾਂ ਨੂੰ। ਕਮਜ਼ੋਰ ਨਹੀਂ ਹੋਣਾ। ਮੇਰੇ ਸਾਹਮਣੇ ਮੇਰੇ ਵੀਰ ਹਲਕੀ ਹਲਕੀ ਉਮਰ ਦੇ ਬੱਚੇ ਨਵੇਂ ਘਰ ਪੰਚਾਇਤ ਪੱਤੀ ਦੇ ਆਏ ਨੇ, ਜਿਨ੍ਹਾਂ ਨੂੰ ਅੱਜ ਇੱਕ ਮਹੀਨੇ ਤੋਂ, ਢਾਈ ਤਰੀਕ ਕਿੰਨੀ ਹੈ? ਮਾਰਚ ਮਹੀਨੇ ਦੀ ਤੀਹ ਹੋ ਗਈ ਹੈ, ਫਰਵਰੀ ਪਹਿਲੀ ਤੋਂ ਲਗਾਤਾਰ ਮੋਰਚੇ ਤੇ ਉਹਨਾਂ ਦੇ ਪਿੰਡ 'ਚ ਕ੍ਰੈਸ਼ਰ ਲੱਗ ਰਿਹਾ, ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਦਬਕੇ ਮਾਰੇ ਜਾ ਰਹੇ ਨੇ, ਪਰ ਆਪਾਂ ਦਿਨ ਰਾਤ ਉਸ ਮੋਰਚੇ ਨੂੰ ਸੰਭਾਲੀ ਬੈਠੇ ਹਾਂ। ਪਰ ਅਫਸੋਸ ਇਸ ਚੀਜ਼ ਦਾ, ਇਕੱਤੀ ਮਈ ਦੂਰ ਨਹੀਂ, ਆਉਣ ਵਾਲੀ ਆ, ਅਖਬਾਰਾਂ 'ਚ ਆ ਗਈ ਹੈ, ਤੇ ਉਸ ਤੋਂ ਪਹਿਲਾਂ ਪਹਿਲਾਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਹੋਏ ਨੇ। ਉਹ ਚਾਰ ਪੰਜ ਪਾਰਟੀਆਂ ਦੇ ਬੱਚੇ ਮੈਂਬਰ ਕਹਿੰਦੇ ਕਹਾਂਦੇ ਆਪਣੇ ਆਪ ਨੂੰ, ਅੱਜ ਦਿਨ ਤੱਕ ਚੰਗੜਾ ਤੋਂ ਲੈ ਕੇ ਮੈਂ ਹੱਦ ਨਵਾਂ ਘਰ ਪੱਤੀ ਦੀ ਗੱਲ ਕਰ ਲਵਾਂ, ਉੱਥੇ ਤੱਕ ਕੋਈ ਪੰਛੀ ਨਹੀਂ ਪਹੁੰਚਿਆ, ਕੋਈ ਸਰਕਾਰੀ ਬੰਦਾ ਨਹੀਂ ਆਇਆ। ਜੇ ਆਇਆ ਤੇ ਡੀਸੀ ਮੈਡਮ ਦੇ ਕਹਿਣ ਦੇ ਮੁਤਾਬਕ ਚੁੱਪ ਚੁੱਪ ਹਨੇਰੇ ਚ ਆਇਆ ਤੇ ਉੱਥੇ ਬੀਬੀਆਂ ਭੈਣਾਂ ਬੈਠੀ ਸੀ ਜਿਨ੍ਹਾਂ ਨੂੰ ਗੱਲ ਕਰਨ ਦਾ ਕੋਈ ਪਤਾ ਨਹੀਂ ਸੀ। ਇਹ ਪ੍ਰਸ਼ਾਸਨ ਦੀ ਗੱਲ ਕਰਨ ਲੱਗਾ ਮੈਂ। ਤੇ ਜਦੋਂ ਡੀਸੀ ਸਾਹਿਬ ਨੂੰ ਪੁੱਛਿਆ ਗਿਆ, ਕਹਿੰਦੇ ਅਸੀਂ ਤਾਂ ਕੀ ਭੇਜੀ ਸੀ। ਮੈਂ ਕਿਹਾ ਮੈਡਮ ਸਾਹਿਬ, ਗੁਸਤਾਖੀ ਮਾਫ ਕਰਨਾ, ਮੈਂ ਦੋ ਮਿੰਟ ਤੱਕ ਗੱਲ ਕਰਾਂਗਾ, ਪਰ ਭੇਜਣੀ ਕਦੋਂ ਸੀ ਜੇ ਸਾਨੂੰ ਬੁਲਾਇਆ ਹੁੰਦਾ। ਮੈਂ ਜਾਣ ਕੇ ਤੇ ਮੈਂ ਕਿਹਾ ਮੇਰੀ ਵੀ ਉਮਰ, ਮੇਰਾ ਦਸ ਹੈ, ਉੱਨੀ ਸੌ ਸੱਠ ਦਾ ਜਨਮ ਹੈ, ਜਦੋਂ ਕਿਸੇ ਪਿੰਡ 'ਚ ਕਿਤੇ ਨੁਮਾਇੰਦੇ ਨੇ ਆਉਣਾ ਹੁੰਦਾ ਤਾਂ ਪਿੰਡ ਦੇ ਸਰਪੰਚ ਨੂੰ ਕਿਹਾ ਜਾਂਦਾ, ਤੇ ਸਰਪੰਚ ਆਪਣੇ ਚੌਕੀਦਾਰ ਨੂੰ ਕਹਿੰਦਾ, ਤੇ ਚੌਕੀਦਾਰ ਗਲੀ ਗਲੀ, ਮਹੱਲੇ ਮਹੱਲੇ, ਘਰ ਘਰ ਜਾ ਕੇ ਇਤਲਾਹ ਕਰਦਾ। ਮੈਂ ਕਿਹਾ ਇੱਥੋਂ ਤੱਕ ਸਾਡੇ ਪਿੰਡ 'ਚ ਇੱਕ ਤੇ ਬੀਡੀਓ ਜਾਂ ਨਾਇਬ ਸਾਹਿਬ ਵੀ ਆਉਂਦਾ, ਮੈਨੂੰ ਯਾਦ ਹੈ, ਚਾਹੇ ਉਹ ਸਰਾਂ ਰਾਂਝਾ 'ਚ ਹੋਵੇ ਤੇ ਚਾਹੇ ਢਾਡਿਆਂ ਸਰਾਂ 'ਚ ਹੋਵੇ ਤੇ ਚਾਹੇ ਗੇਰੇ ਪਟਵਾਰਖਾਨੇ 'ਚ ਹੋਵੇ। ਕੋਈ ਗੱਲ ਨਹੀਂ। ਤੇ ਸਾਨੂੰ ਹੱਥ ਦੱਸ ਦਿੰਦਾ ਸੀ ਵੀ ਅੱਜ ਇਹ ਕੀ ਹਨੇਰਾ ਹੈ। ਮੈਡਮ ਨੇ ਕੋਈ ਜਵਾਬ ਨਹੀਂ ਦਿੱਤਾ। ਮੈਂ ਫਿਰ ਲਾਸਟ ਨੂੰ ਗੱਲ ਕਹੀ ਕਿ ਮੈਡਮ ਸਾਹਿਬ, ਤੁਹਾਨੂੰ ਸਾਡੇ ਏਰੀਏ ਦਾ ਤਰਸ ਕਰਨਾ ਚਾਹੀਦਾ। ਅਸੀਂ ਕੋਈ ਏਡੇ ਵੱਡੇ ਖਾਨਦਾਨੀ ਜ਼ਿਮੀਂਦਾਰ ਨਹੀਂ ਹੈ। ਸਾਡੇ ਬਾਪ ਦਾਦਿਆਂ ਨੇ ਸਾਨੂੰ ਕਿੱਲਾ ਕਿੱਲਾ, ਸਵਾ ਸਵਾ ਕਿੱਲਾ ਲੈ ਕੇ ਦਿੱਤੀਆਂ। ਪਹਿਲੇ ਡੈਮ ਤੋਂ ਉਜੜੇ, ਫਿਰ ਆਪਾਂ ਨੇ ਸਾਨੂੰ ਦਰਬੜਿਆ ਜਾ ਰਿਹਾ। ਉਦੋਂ ਬਾਅਦ ਸਾਰੇ ਰਾਜ, ਸਾਰੇ ਇਲਾਕੇ ਦੇ ਮਗਰਸਾਨਪੁਰ ਜਾਂ ਸਾਰੇ ਨੰਗਲ ਵਗੈਰਾ ਬੇਗਾ ਪਿੰਡਾਂ ਦੇ ਲੋਕ, ਚੱਕ ਚੜ੍ਹਨ ਲੋਕ ਸਾਰੇ ਬੇਲੇ 'ਚ ਵਸੇ ਆ। ਅੱਜ ਉਸ ਬੇਲੇ ਵਿੱਚ ਅੱਜ ਤੋਂ ਚਾਲੀ ਸਾਲ ਪਹਿਲਾਂ ਜੰਗਲ ਹੀ ਜੰਗਲ ਹੁੰਦਾ ਕਰਦਾ ਸੀ। ਸਿਰਫ ਇੱਕ ਤੋਂ ਇੱਕ ਕੋਠੀ ਚੱਕ ਜਿਹੜੀ ਹੋਇਆ ਕਰਦੀ, ਉਹਦਾ ਨਾਂ ਸੀ, ਉੱਥੇ ਘਰ ਕੋਈ ਨਹੀਂ ਸੀ। ਅੱਜ ਉਹਨਾਂ ਧਰਤੀ ਤੇ ਇੰਨੀ ਵਸੋਂ ਹੋ ਗਈ ਹੈ, ਪਰ ਉਸ ਵਸੋਂ ਨੂੰ ਉਜਾੜਿਆ ਜਾ ਰਿਹਾ। ਲੇਕਿਨ ਮੈਨੂੰ ਅਫਸੋਸ ਇਸ ਗੱਲ ਦਾ, ਇਹ ਜਿਹੜਾ ਕਿ ਜ਼ਿਲ੍ਹੇ ਦਾ ਮਾਲਕ ਹੋਵੇ, ਉਹਨੇ ਅੱਜ ਦਿਨ ਤੱਕ ਇੱਕ ਅੱਖਰ ਵੀ, ਇੱਕ ਲਫ਼ਜ਼ ਵੀ ਆਪਣੀ ਮੁਖਾਲਫੀਨ ਤੋਂ ਕਿਤੇ ਵੀ ਸਾਡੇ ਲਈ ਵਰਤਿਆ ਨਹੀਂ। ਅਸੀਂ ਵਾਸਤੇ ਪਾ ਪਾ ਕੇ ਗਿਆ, ਹਾਲਾਂਕਿ ਮੰਨੇ ਦਾ ਆ, ਪਰ ਸਾਨੂੰ ਜੋ ਕ੍ਰੈਸ਼ਰਾਂ ਦੀ ਮਾਰ ਪੈ ਰਹੀ ਹੈ ਚੰਗੜਵਾ ਤੋਂ ਲਾ ਕੇ, ਮੈਂ ਉਹ ਵੀ ਦੱਸ ਦਿੰਦਾ, ਇੱਥੋਂ ਤੱਕ ਭੂਰਪੁਰ, ਲਹਿੜੀਆਂ, ਤਿਉੜੇ, ਕਠੋਤਿਆਂ ਦੀ ਕਟਾਰ ਪੈ ਰਹੀ ਹੈ। ਜੇ ਕੱਲ੍ਹ ਨੂੰ ਜੇ ਸ਼ਾਹ ਟੁੱਟਦੀ ਹੈ ਤੇ ਭੂਰਪੁਰ, ਲਹਿੜੀਆਂ, ਕਠੋਤੇ ਦੇ ਕਿਆ ਇਹ ਪਾਕਿਸਤਾਨ ਵੀ ਨਹੀਂ ਰਹਿਣਾ। ਪਰ ਉਹਨਾਂ ਨੂੰ ਕੁਛ ਨਹੀਂ ਆਦਾ, ਉਹਨਾਂ ਨੂੰ ਬਜਰੀ ਜਾਂਦੀ ਹੈ, ਦਿਨ ਰਾਤ ਬਜਰੀ ਕੱਢ ਕੱਢ ਕੇ ਸਾਡੇ ਖੇਤਾਂ ਨੂੰ ਸਾਡੇ ਉਜਾੜਾ ਕੀਤਾ ਜਾ ਰਿਹਾ। ਆਪਾਂ ਕਿੱਥੇ ਜਾਵਾਂਗੇ? ਆਹ ਨਹਿਰ ਹੀ ਲੈ ਲਓ, ਆਹ ਨਹਿਰ ਬਣੀ ਹੈ, ਸਾਨੂੰ ਦੱਸਦੇ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਆਇਆ ਹੋਵੇ, ਮੇਰੀ ਬੇਨਤੀ ਹੈ, ਉਹ ਨੋਟ ਕਰਕੇ ਲੈ ਜਾਵੇ ਸਾਡੇ ਚੱਲਦੇ ਭਾਸ਼ਣ ਦੇ ਵਿੱਚੋਂ, ਇਹਨੂੰ ਜਿੱਥੋਂ ਮਰਜ਼ੀ ਚੈੱਕ ਕਰਾ ਲਵੇ। ਇਹ ਕੰਡਮ ਨਹੀਂ, ਇਹ ਬਿਲਕੁਲ ਖਤਮ ਹੈ। ਇਹ ਕਿਸੇ ਵੇਲੇ ਵੀ ਸਾਡਾ ਚੱਕ ਚੰਗੜਵਾ ਤੇ ਲਾਹਾ, ਹੰਦਵਾਲ ਤੇ ਟੋਟੇ ਐਰਾ ਵਗੈਰਾ, ਇਹ ਸਾਰੇ ਗੁਰਦਾਸਪੁਰ ਦੇ ਲਾਗੇ ਖੜੇ ਹੋਣੇ ਜਗ੍ਹਾ ਪਰ ਲੱਗਣੇ ਮਿਲਦੇ ਵੀ ਨਹੀਂ। ਪਰ ਸਾਨੂੰ ਜਾਗ ਰਹਿਣਾ, ਖੇਤੀ ਕਰ ਖੇਤੀਬਾੜੀ ਦਾ ਕੰਮ ਕਰਦੇ ਆ, ਝੋਲੀ 'ਚ ਬੀ ਪਾ ਕੇ ਛੱਟਾਂ ਮਾਰਦੇ ਆ, ਮਾਲਕ ਨੂੰ ਯਾਦ ਕਰਦੇ ਆ ਕਿ ਮਾਲਕ ਤੂੰ ਭਲਾ ਕਰਨ ਵਾਲਾ, ਪਰ ਰਾਖੀ ਆਈ ਅਸੀਂ ਆਪ ਕਰਦੇ ਆ, ਨਹੀਂ ਤਾਂ ਡੰਗਰ ਖਾ ਜਾਂਦੇ ਨੇ ਚੱਕ ਵੇਲੇ ਚ ਤੇ ਹੰਦਵਾਲ ਵੇਲੇ ਚ।
ਪਰ ਅਸੀਂ ਲੋਕ ਡੰਗਰਾਂ ਦੇ ਮੂੰਹਾਂ ਚੋਂ ਛਿੱਟੇ ਖੋਹ ਕੇ ਆਪਣੇ ਬੱਚਿਆਂ ਨੂੰ ਦਿੰਦੇ ਹਾਂ। ਪਰ ਸਾਨੂੰ ਆਪਣੇ ਦੇਸ਼ ਦੀ, ਆਪਣੇ ਮੁਲਕ ਦੀ, ਆਪਣੇ ਪਿੰਡ ਦੀ ਸਾਨੂੰ ਆਪ ਰਾਖੀ ਕਰਨੀ ਪੈਣੀ ਹੈ। ਤੁਹਾਡੇ ਕੋਲ ਰਾਖੀ ਕਰਨ ਵਾਸਤੇ ਕੋਈ ਸਰਕਾਰ ਨੇ ਆਰਮੀ ਨਹੀਂ ਭੇਜਣੀ। ਇਹ ਨੌਜਵਾਨ ਪੀੜ੍ਹੀ ਹੈ, ਇਹ ਨੌਜਵਾਨ ਬੱਚੇ ਨੇ, ਇਹਨਾਂ ਦਾ ਹੱਕ ਬਣਦਾ। ਅਸੀਂ ਵੀ ਇਸ ਲੜਾਈਆਂ ਕਰਕੇ ਆਏ ਹਾਂ, ਪਰ ਮੇਰੀ ਬੇਨਤੀ ਆ ਕਿ ਆਉਣ ਵਾਲੇ ਸਮੇਂ ਵਿੱਚ ਹੋਸ਼ ਮੇ ਆਓ, ਨਹੀਂ ਤੇ ਲੁੱਟੇ ਜਾਓਗੇ। ਰਹਿੰਦੇ ਖੁੰਹਦੇ ਜਿਹੜੇ ਬਚੇ ਆ, ਲੁੱਟੇ ਜਾਣਾ ਹੈ। ਜ਼ਮੀਨਾਂ ਸਾਡੇ ਕੋਲ ਰਹੀਆਂ ਨਹੀਂ, ਕਿਸੇ ਕੋਲ ਡੇਢ ਕਿੱਲਾ, ਕਿਸੇ ਕੋਲ ਜਿਹੜਾ ਕੋਈ ਕਹਿੰਦਾ ਭਾਂਦਾ ਹੈ ਤੋਂ ਤੀਹ ਸਾਲ ਕਹਿੰਦਾ ਉਹਦੀ ਚਾਰ ਕਿੱਲੇ ਤੇ ਪੰਜ ਕਿੱਲੇ, ਤਾਂ ਹੁਣ ਉਹਦੇ ਤਿੰਨ ਜਾਂ ਚਾਰ ਪੁੱਤ ਨੇ, ਕਿੰਨੇ ਵੀ ਜ਼ਮੀਨ ਬਚ ਗਈ? ਕਨਾਲ ਮਰਲਿਆਂ ਚ ਆ ਗਈ। ਇਸ ਕਰਕੇ ਜਿਹਦੇ ਕੋਲ ਜਿੰਨੀ ਜਿੰਨੀ ਜ਼ਮੀਨ ਹੈ, ਮੇਰੇ ਕਹਿਣ ਦਾ ਭਾਵ ਹੈ, ਉਹ ਵੇਚਿਓ ਨਾ, ਕਿਉਂਕਿ ਤੁਹਾਡੀ ਜ਼ਮੀਨ ਨੂੰ ਖਰੀਦ ਕੇ ਇਹਨਾਂ ਨੇ ਟੋਏ ਪਾ ਦੇਣੇ, ਵਿੱਚੋਂ ਮਾਲ ਕੱਢ ਕੇ ਲੈ ਜਾਣਾ ਤੇ ਤੁਹਾਨੂੰ ਰਹਿੰਦਾ ਖੁੰਹਦਾ ਤੁਹਾਨੂੰ ਤਬਾਹ ਕਰ ਜਾਣਾ। ਤੇ ਫਿਰ ਤੁਸੀਂ ਕਹੋਗੇ, ਯਾਰ ਇਹ ਕੀ ਬਣ ਗਿਆ? ਮੇਰੇ ਕੋਲ ਵੀ ਇਹ ਜ਼ਮੀਨ ਹੈ, ਮੇਰੇ ਕੋਲ ਵੀ ਆਫਰ ਆਉਂਦੀ ਹੈ ਕਿ ਉਹ ਜਿਹਦੇ ਪੱਥਰ ਹੈ। ਮੈਂ ਕਿਹਾ ਨਹੀਂ, ਸਾਡਾ ਬਾਪੂ ਇਹ ਕਿਹਾ ਕਰਦਾ ਸੀ, ਇਹ ਪੁੱਤਰਾ ਦਾਣੇ ਨਹੀਂ ਖਾਣ ਨੂੰ ਹੁੰਦੇ, ਜ਼ਮੀਨ ਨੂੰ ਵੇਚਣਾ ਨਹੀਂ, ਜ਼ਮੀਨ ਖਰੀਦੋ। ਅੱਜ ਜ਼ਮੀਨ ਖਰੀਦੀ ਹੈ। ਹੋਰ ਮੇਰੇ ਸੱਜਣਾ ਪ੍ਰੇਮੀਆਂ, ਹੋਰ ਮੇਰੇ ਭਾਈਚਾਰੇ ਨੇ ਬਹੁਤ ਜ਼ਮੀਨਾਂ ਖਰੀਦੀਆਂ ਨੇ, ਬੜੇ ਬੜੇ ਉੱਚੇ ਕਾਰੋਬਾਰ ਚੱਲ ਗਿਆ। ਪਰ ਇੱਕ ਕਮੀ ਬੜੀ ਵੱਡੀ ਹੈ, ਉਹ ਕਿਹੜੀ? ਸਾਡੇ 'ਚ ਇਕੱਠ ਨਹੀਂ ਹੈ। ਮੈਂ ਪੰਜਾਬ ਰਾਜ ਬਿਜਲੀ ਬੋਰਡ ਆਇਆ ਲਾਈਨਮੈਨ ਡਿਊਟੀ ਕਰਕੇ ਸਾਰੀ ਉਮਰ ਪ੍ਰਧਾਨਗੀ ਕਰਕੇ ਆਇਆ, ਪਰ ਕਹਿੰਦਾ ਇਕੱਠ, ਲੋਹੇ ਦੀ ਲੱਠ, ਲੱਠ ਹਾਕਮ ਦੇ ਸਿਰ। ਜੇਕਰ ਸਾਡਾ ਇਕੱਠ ਹੋਊਗਾ, ਆਪਾਂ ਡਟ ਕੇ ਮੁਕਾਬਲਾ ਕਰਾਂਗੇ। ਮੇਰੀ ਬੇਨਤੀ ਆ, ਆਉਣ ਵਾਲੇ ਸਮੇਂ ਵਿੱਚ ਖਾਸ ਕਰਕੇ ਨੌਜਵਾਨ ਵੀਰਾਂ ਨੂੰ, ਸਿਆਣਿਆਂ ਬਜ਼ੁਰਗਾਂ ਨੂੰ, ਜਾਂ ਜਿਹੜੇ ਕੰਮ ਕਾਜ ਕਰਕੇ ਬਹਿ ਗਏ ਨੇ ਘਰ, ਉਹ ਬਹਿ ਕੇ ਨਹੀਂ ਸਰਨਾ। ਸਾਨੂੰ ਕੁਛ ਨਾ ਕੁਛ ਇਹਨਾਂ ਬੱਚਿਆਂ ਨੂੰ ਵਾਸਤੇ, ਇਹ ਆਉਣ ਵਾਲੀ ਪੀੜ੍ਹੀ ਵਾਸਤੇ ਆਪਣੀ ਜ਼ਿੰਦਗੀ ਦੀ ਦਾਸਤਾਂ, ਆਪਣੀ ਜ਼ਿੰਦਗੀ ਦਾ ਤਜਰਬਾ ਦੱਸ ਕੇ ਜਾਣਾ ਚਾਹੀਦਾ ਹੈ। ਜਿਵੇਂ ਹੁਣ ਮੇਰੇ ਵੱਖਰੇ ਵੱਖਰੇ ਪਿੰਡਾਂ ਤੋਂ ਮੇਰੇ ਸਾਥੀ ਵੀ ਆਏ ਨੇ, ਇਹ ਸਿਰਫ ਕੀ ਸਾਡੇ ਬੱਚਿਆਂ ਨੂੰ ਜਾਂ ਸਾਡੇ ਭਰਾਵਾਂ ਨੂੰ ਆਉਣ ਵਾਲੇ ਸਮੇਂ ਨੂੰ ਦੱਸਣ ਵਾਸਤੇ ਆਏ ਨੇ। ਦੂਸਰੀ ਗੱਲ ਇਹ ਆ ਕਿ ਜਿਹੜਾ ਪਾਣੀ ਹੈ, ਇਹ ਪਾਣੀ ਨੇ ਸਾਨੂੰ ਰੋੜ੍ਹ ਕੇ ਲੈ ਜਾਣਾ। ਮੈਂ ਤਾਂ ਆਪਣੀ ਹੱਖੀਂ ਦੇਖਿਆ, ਸ਼ਾਇਦ ਇੱਧਰ ਦੇ ਲੋਕਾਂ ਨੇ ਘੱਟ ਦੇਖਿਆ ਹੋਊਗਾ। ਮੇਰਾ ਤਾਂ ਜਨਮ ਹੀ ਲਗਭਗ ਲਹਾ ਦੁਆਲਾ ਵਾਲੇ ਦਾ, ਅਸੀਂ ਪਾਣੀ 'ਚ ਰਹੇ ਹਾਂ। ਤੇ ਇਹ ਜਿਹੜਾ ਪਾਣੀ ਹੈ, ਇਸ ਪਾਣੀ ਨੇ ਸਾਡੇ ਮੁਲਕ ਦਾ ਤਬਾਹ ਕਰ ਦੇਣਾ। ਪਰ ਆਉਣ ਵਾਲੇ ਸਮੇਂ ਵਿੱਚ ਉਹਨਾਂ ਲੀਡਰਾਂ ਨੂੰ ਪੁੱਛਣਾ ਜਿਹੜੇ ਪੰਜਾਂ ਜਾਂ ਛੇਆਂ ਪਾਰਟੀਆਂ ਵਾਲੇ ਨੇ ਆਉਣਾ ਹੈ ਇਕੱਤੀ ਮਈ ਤੋਂ ਪਹਿਲੇ ਪਹਿਲੇ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀ ਵੋਟਾਂ ਵਾਸਤੇ। ਅੱਜ ਕੋਈ ਵੀ ਨਹੀਂ ਫਟਕਿਆ। ਅੱਜ ਦੋ ਮਹੀਨੇ ਹੋ ਗਏ ਸਾਨੂੰ ਬੈਠਿਆਂ ਨੂੰ। ਜੇਕਰ ਉਹ ਆਹੀ ਇਹ ਗੱਲ ਕਹਿੰਦੇ ਜੇ ਆਇਆ ਹੋਵੇ ਤਾਂ ਸਾਡੇ ਉੱਥੇ ਸਾਡੇ ਧਰਨੇ ਤੇ ਹਾਜ਼ਰੀ ਤੇ ਲਾਵੇ। ਸਿਰਫ ਵੋਟਾਂ ਵਾਸਤੇ ਆ, ਸਾਡੀ ਮਜਬੂਰੀ ਆ, ਤੇ ਵੋਟਾਂ ਲੈਣ ਵਾਸਤੇ ਪੁੱਛੋ। ਮੇਰਾ ਕਹਿਣ ਦਾ ਕਿ ਮੈਂ ਮੰਗ ਰੱਖ ਕੇ ਜਾਵਾਂਗਾ, ਜਦੋਂ ਵੋਟਾਂ ਲੈਣ ਵਾਲੇ ਆਪਣੇ ਪਿੰਡ 'ਚ ਇੱਕ ਦਰੀ ਵਿਛਾ ਲਓ, ਉੱਥੇ ਪਾਣੀ ਰੱਖੋ, ਉੱਥੇ ਬੈਠਣ ਨੂੰ ਦਰੀ ਵਿਛਾ ਦਿਓ। ਉਹਨਾਂ ਨੂੰ ਪੁੱਛੋ ਕਿ ਭਲਿਆ ਮਾਨਸਾ, ਇੰਨੇ ਦਿਨ ਤੂੰ ਪਹਿਲੇ ਕਿੱਥੇ ਸੀ?
ਅੱਜ ਤੂੰ ਸਾਡਾ ਕੀ ਲੱਗਣਾ? ਉਹ ਲੀਡਰ ਕੀ ਕਹਿ ਰਹੇ ਨੇ? ਚਾਹੇ ਉਹ ਚੰਗੜਾ ਲੀਡਰ ਹੋਵੇ, ਚਾਹੇ ਸ੍ਰੀ ਬਣਾਉਣ ਦਾ ਜਾਂ ਚੱਕ ਦਾ ਲੀਡਰ ਹੋਵੇ, ਚਾਹੇ ਉਹ ਚੱਕ ਸਾਡੇ ਮੁਕੇਰੀਆਂ ਦਾ ਹੋਵੇ, ਸਿਰਫ ਆਪਣੀ ਪਾਰਟੀ ਵਾਸਤੇ ਨਾ ਕਰਦਾ, ਅਖਬਾਰ 'ਚ ਫੋਟੋ ਪਾਉਂਦਾ ਆ, ਲੇਕਿਨ ਪਬਲਿਕ ਵਾਸਤੇ ਉਹ ਕੋਈ ਕੱਖ ਨਹੀਂ ਕੰਮ ਕਰ ਰਿਹਾ। ਜੇ ਕਰਦਾ, ਅੱਜ ਉਹ ਮੈਦਾਨ ਜਾ ਕੇ ਹਮ ਦੱਸੇ ਕਿ ਮੈਂ ਕੀ ਕੀਤਾ। ਕਿਆ ਕ੍ਰੈਸ਼ਰ ਬੰਦ ਕਰਾਏ ਨੇ? ਕਿਆ ਠੇਕੇ ਬੰਦ ਕਰਾਏ ਨੇ? ਆਪ ਖੁਦ ਠੇਕੇਦਾਰ ਮਾਲਕ ਸੀ ਤੇ ਹੁਣ ਵੀ ਇਕੱਤੀ ਮਾਰਚ ਤੋਂ ਬਾਅਦ ਜੇ ਠੇਕੇ ਟੁੱਕ ਜਾਣੇ ਉਹਨਾਂ ਨੇ ਕਿ ਤਲੋਂ ਮੱਛੀ ਲੱਗੀ ਅੱਗੇ ਠੇਕੇ ਸਾਨੂੰ ਮਿਲ ਜਾਣ, ਅਸੀਂ ਚੰਗੀ ਮਾੜੀ ਸ਼ਰਾਬ ਵੇਚ ਕੇ ਪੈਸੇ ਪੱਟ ਲਈਏ, ਪੈਸੇ ਨਹੀਂ ਬੜੀ। ਉਹ ਖਾਨਦਾਨੀ ਪੇਸ਼ੇਵਰ ਲੋਕ ਨੇ, ਅਸੀਂ ਗਰੀਬ ਲੁੱਟੇ ਜਾ ਰਹੇ ਹਾਂ। ਖਾਸ ਕਰਕੇ ਮੈਂ ਨੌਜਵਾਨ ਪੀੜ੍ਹੀ ਨੂੰ ਨਾ ਕਿ ਨਸ਼ਿਆਂ ਤੋਂ ਬਚੋ, ਜੇ ਨਸ਼ੇ ਤੇ ਮਾਰ ਜਾਓਗੇ ਤੇ ਬਚਣਾ ਕੱਖ ਨਹੀਂ। ਦੂਜੀ ਗੱਲ, ਜੇ ਬਾਪ ਦਾਦੇ ਦੀ ਜਾਂ ਮਾਤਾ ਪਿਤਾ ਵੱਲੋਂ ਜੋ ਜਾਇਦਾਦ ਤੁਹਾਨੂੰ ਦੌਲਤ ਮਿਲੀ ਹੈ ਜਾਂ ਜਾਇਦਾਦ ਮਿਲੀ ਹੈ, ਉਹਨੂੰ ਸਾਂਭ ਕੇ ਰੱਖਿਓ। ਉਹ ਭਰਾਵੋ, ਉਹ ਬੱਚਿਓ, ਤੁਹਾਡੇ ਕੰਮ ਆਉਣੀ ਹੈ। ਇਹ ਸਿਰਫ ਇੱਕ ਜੜੀ ਹੈ, ਇਹ ਦਵਾਈ ਹੈ। ਇਹ ਨਹੀਂ ਕਹਿੰਦਾ ਹੋਇਆ ਖਿਮਾ ਦਾ ਜਾਚਕ, ਜੇਕਰ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਮਾਫ ਕਰਨਾ। ਪਰ ਇੱਕ ਨਾਰਾ ਜ਼ਰੂਰ ਲਗਾਏਗਾ, ਜੈ ਜਨਤਾ, ਜੈ ਸੰਘਰਸ਼। ਜਿੱਤ ਲੜਨ ਵਾਲੇ ਲੋਕਾਂ ਦੀ। ਜੇ ਲੜੋਗੇ ਕੁਛ ਲੈ ਲੋਗੇ, ਜੇ ਨਹੀਂ ਲੜੋਗੇ ਤਾਂ ਫਿਰ ਤੁਹਾਨੂੰ ਆਪਣਾ ਆਪ ਹੀ ਦੇਖੋ।